ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਦੇ ਹਾਂ ਝੋਨੇ ਤੇ ਆਪਾਂ ਆਖਰੀ ਸਪਰੇਅ ਕਿਹੜੀ ਕਰੀਏ। ਤੇ ਕਿਸਾਨ ਵੀਰੋ, ਮੰਨ ਲਓ ਜੇ ਆਪਣੇ ਝੋਨੇ ਵਿੱਚ ਝੋਨਾ ਜਿਹੜਾ ਆਪਣਾ 20-25 ਦਿਨ ਲੈਂਦਾ ਤਾਂ ਆਪਣੇ ਝੋਨੇ ਦੀ ਮੁੰਜਰ ਝੁੱਕ ਗਈ ਆ, ਤਾਂ ਆਪਾਂ ਇਸ ਟਾਈਮ ਕੋਈ ਵੀ NPK ਜਾਂ ਕੋਈ ਵੀ ਪੋਟਾਸ਼ ਵਾਲੀ ਸਪਰੇਅ ਆਪਾਂ ਨਹੀਂ ਕਰਨੀ। ਇਹਦਾ ਆਪਾਂ ਨੂੰ ਹੁਣ ਕੋਈ ਲਾਭ ਨਹੀਂਗਾ। ਮੁੰਜਰ ਆਪਣਾ ਜਦੋਂ ਝੁੱਕ ਗਈ ਆ, ਇਹ ਆਪਾਂ ਗੋਭ ਸਮੇਂ ਜਾਂ ਆਪਣਾ ਫਿਰ ਜਦੋਂ ਝੋਨਾ ਬੂਰ ਤੋਂ ਬਾਅਦ ਜਿਹੜੀ ਸਟੇਜ ਆਉਂਦੀ ਆ, ਉਸ ਤੇ ਆਪਾਂ ਕਰਨੀ ਹੁੰਦੀ ਹੈ, ਜਦੋਂ ਦੋਧਾ ਭਰਦਾ ਗਾ। ਤੇ ਹੁਣ ਆਪਾਂ NPK ਵਾਲੀ ਕੋਈ ਸਪਰੇਅ ਨਹੀਂ ਕਰਨੀ। ਹੁਣ ਆਪਾਂ ਸਪਰੇਅ ਕਰਨੀ ਹੈ ਮਿੱਤਰੋ ਹੌਪਰ ਵਾਲੀ, ਬਰਾਊਨ ਹੌਪਰ ਵਾਲੀ, ਤੇਲੇ ਵਾਲੀ ਤੇ ਜਾਂ ਆਪਾਂ ਫੰਗੀਸਾਈਡ। ਸੁੰਡੀ ਵੀ ਕਾਫੀ ਹੱਦ ਤੱਕ ਆ ਜਿਹੜਾ ਝੋਨੇ ਦਾ ਹੁਣ ਕੋਈ ਨੁਕਸਾਨ ਨਹੀਂ ਕਰਦੀ ਜਦੋਂ ਮੁੰਜਰ ਝੁਕ ਜੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤੇਲੇ ਬਾਰੇ ਕਿਸਾਨ ਵੀਰੋ। ਕਿਸਾਨ ਵੀਰੋ, ਤੇਲੇ ਦੇ ਨਾਲ ਕੀ ਹੁੰਦਾ, ਜਦੋਂ ਤੇਲਾ ਆਪਣੇ ਖੇਤ ਦੇ ਵਿੱਚ ਆ ਜਾਂਦਾ, ਇਸ ਵਾਰ ਤਾਂ ਮੌਸਮ ਵੀ ਇਦਾਂ ਦਾ ਤੇ ਵੀਡੀਓ ਵੀ ਆਪਾਂ ਦੇਖ ਰਹੇ ਹਾਂ, ਤੇਲਾ ਬਹੁਤੇ ਏਰੀਆ ਦੇ ਵਿੱਚ ਆ ਚੁੱਕਿਆ ਅਟੈਕ ਤੇ ਦੌਗੀਆਂ ਦੇ ਵਿੱਚ ਝੋਨਾ ਬਹਿ ਜਾਂਦਾ ਤੇ ਝੋਨਾ ਜਿਹੜਾ ਜਮਾਂ ਖੋਰ ਬਣ ਜਾਂਦਾ ਗਾ, ਬੂਟੇ ਜਮਾਂ ਸੁੱਕ ਜਾਂਦੇ ਆ ਤੇ ਉਹਦੇ ਨਾਲ ਆਪਣਾ ਜਿਹੜਾ ਝੋਨੇ ਦੇ ਵਿੱਚ ਫੋਕ ਬਣ ਜਾਂਦੀ ਹੈ ਤੇ ਆਪਣਾ ਝਾੜ ਆ ਜਿਹੜਾ ਘਟ ਜਾਂਦਾ। ਤੇ ਕਿਸਾਨ ਵੀਰੋ, ਆਪਾਂ ਤੇਲੇ ਲਈ ਕਿਹੜੀ ਸਪਰੇਅ ਕਰਨੀ ਹੈ? ਕਿਸਾਨ ਵੀਰੋ, ਜੇ ਤੁਸੀਂ ਤੇਲੇ ਲਈ ਪਹਿਲਾਂ ਚੈਸ ਕਰ ਲਈ ਹੈ, ਯਾਨੀ ਕਿ ਪਾਈਮੈਟਰੀਜਨ ਜਿਹੜੀ ਉਹ ਕਰ ਲਈ ਆ, ਤਾਂ ਫਿਰ ਤੁਸੀਂ ਹੁਣ ਜਿਹੜੀ ਆਖਰੀ ਸਪਰੇਅ ਆ, ਜਿਹੜੀ ਝੋਨੇ ਦੀ 20-25 ਦਿਨ ਰਹਿੰਦੇ ਆ, ਤਾਂ ਤੁਸੀਂ ਡਾਈਨੋਫਰਾਨ ਕਰ ਸਕਦੇ ਆ, ਜਿਹੜਾ ਓਸ਼ੀਨ ਵਾਲਾ ਸਾਲਟ ਹੈਗਾ। ਤੇ ਜੇ ਤੁਹਾਡੇ ਕਿਸਾਨ ਵੀਰੋ ਤੁਸੀਂ ਇਹ ਦੋਵੇਂ ਹੀ ਕਰ ਚੁੱਕੇ ਆ, ਤਾਂ ਫਿਰ ਆਪਾਂ ਜਿਹੜਾ ਟਰਾਈਫਲੂਮੈਜ਼ੋ ਪਾਇਰਾਮਾ ਜਿਹੜਾ ਆਉਂਦਾ ਗਾ ਪਿਕਸਾਲੋਨ ਵਾਲਾ ਸਾਲਟ, ਆਪਾਂ ਇਹਦੀ ਵਰਤੋਂ ਕਰ ਸਕਦੇ ਹਾਂ। 94 ml ਇੱਕ ਕਿੱਲੇ ਦੀ ਡੋਜ਼ ਆ ਤੇ ਇਹ ਥੋੜ੍ਹੀ ਜਿਹੀ ਮਹਿੰਗੀ ਹੈਗੀ ਤੇ ਇਹ ਕਿਸੇ ਹੋਰ ਕੰਪਨੀ ਦੀ ਤੁਸੀਂ ਲੈ ਸਕਦੇ ਹੋ, ਪਰ ਸਾਲਟ ਆਪਾਂ ਇਹੀ ਵਰਤਣਾ ਗਾ। ਤੇ ਕਿਸਾਨ ਵੀਰੋ, ਇਹਦੇ ਨਾਲ ਆਪਾਂ ਨੂੰ ਤੇਲੇ ਤੇ ਪੂਰਾ ਵਧੀਆ ਰਿਜ਼ਲਟ ਮਿਲੂਗਾ। ਤੇ ਅਗਲੀ ਗੱਲ ਆਪਾਂ ਕਰੀਏ, ਜੇ ਝੋਨੇ ਦੇ ਵਿੱਚ ਆ ਜਿਹੜੀ ਉੱਲੀ ਨਾਸ਼ਕ ਆ, ਉਹ ਵੀ ਆਪਾਂ ਨੂੰ ਕਰਨਾ ਲਾਜ਼ਮੀ ਆ, ਕਿਉਂਕਿ ਇਸ ਟਾਈਮ ਆ ਜਿਹੜਾ ਫੰਗਸ ਵੀ ਝੋਨੇ ਦਾ ਝਾੜ ਕਾਫੀ ਘਟਾ ਸਕਦੀ ਹੈ, ਜਿਵੇਂ ਕਿ ਸੀਟ ਬਲਾਈਟ ਪੱਤਿਆਂ ਦੇ ਉੱਪਰ ਆ ਕੇ ਪੱਤਿਆਂ ਦੇ ਉੱਪਰ ਤੱਕ ਆ ਜਾਂਦਾ ਤੇ ਇਹਦੇ ਨਾਲ ਵੀ ਜਿਹੜੀ ਫੋਕ ਬਣ ਜਾਂਦੀ ਆ। ਸ਼ੀਤ ਰੋਟ ਤੇ ਨਿੱਕ ਬਲਾਸਟ ਵੀ ਆਪਣਾ ਜਿਹੜਾ ਝਾੜ ਘਟਾ ਸਕਦੇ ਆ। ਤੇ ਕਿਸਾਨ ਵੀਰੋ, ਇਹਦੇ ਲਈ ਜੇ ਤੁਸੀਂ ਪਹਿਲਾਂ ਅਜੋਕਸੀਸਟ੍ਰੋਬਿਨ ਡਾਈਫਿਕੋਨਾਜ਼ੋਲ ਆ ਜਿਹੜਾ ਸਾਲਟ ਐਮੀਸਟਾਰ ਵਾਲਾ ਉਹ ਵਰਤਿਆ, ਤਾਂ ਤੁਸੀਂ ਦੂਸਰੀ ਸਪਰੇਅ ਦੇ ਵਿੱਚ ਟਰਾਈਫਲੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਵਰਤ ਸਕਦੇ ਹੋ। ਜੇ ਤੁਹਾਨੂੰ ਇਹ ਜ਼ਿਆਦਾ ਮਹਿੰਗਾ ਲੱਗਦਾ ਤਾਂ ਤੁਸੀਂ ਅਜੋਕਸੀਸਟ੍ਰੋਬਿਨ ਪਲੱਸ ਟੈਬੂਕੋਨਾਜ਼ੋਲ ਵੀ ਜਿਹੜਾ ਵਰਤ ਸਕਦੇ ਹੋ, ਨਟੀਵੋ ਵਾਲਾ ਸਾਲਟ ਇਹ ਵਰਤ ਸਕਦੇ ਹੋ। ਤੇ ਕਿਸਾਨ ਵੀਰੋ, ਇਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ ਸੁੰਡੀ ਦੀ, ਸੁੰਡੀ ਕੋਈ ਜ਼ਿਆਦਾ ਖਤਰਾ ਹੁਣ ਹੈ ਨਹੀਂ ਆਪਣੇ ਲਈ। ਜੇ ਫਿਰ ਵੀ ਤੁਹਾਨੂੰ ਲੱਗਦਾ ਤਾਂ ਤੁਸੀਂ ਇਮੈਕਟਿਕ ਬੈਂਜੋਏਟ 1.9 ਜਿਹੜੀ ਉਹ ਸਸਤੀ ਸਪਰੇਅ ਆ, ਉਹ ਵਰਤ ਸਕਦੇ ਆਂਗੇ। ਆਪਣੇ ਖੇਤ ਆ ਜਿਹੜੇ ਚੈੱਕ ਕਰਦੇ ਰਹੋ, ਸਭ ਤੋਂ ਵੱਧ ਖਤਰਾ ਆਪਾਂ ਨੂੰ ਸੁੰਡੀ ਦਾ ਨਹੀਂਗਾ, ਉੱਲੀ ਆਪਣੇ ਖੇਤ ਦਾ ਨੁਕਸਾਨ ਕਰ ਸਕਦੀ ਹੈ ਇਸ ਟਾਈਮ ਤੇ ਤੇਲਾ ਜਿਹੜਾ ਤੇਲਾ ਮੇਨ ਆ ਜਿਹੜਾ ਉਹ ਆਪਣਾ ਝਾੜ ਘਟਾ ਸਕਦਾ, ਕਿਉਂਕਿ ਇਸ ਟਾਈਮ ਆ ਜਿਹੜਾ ਦਾਣਾ ਬਣਨਾ ਹੁੰਦਾ ਤੇ ਜੇ ਤੇਲਾ ਪੈ ਗਿਆ, ਉਹਨੇ ਬੂਟੇ ਜਿਹੜੇ ਸੁਕਾ ਦੇਣੇ ਆ ਤੇ ਉਹਦੇ ਨਾਲ ਆਪਣਾ ਜਿਹੜਾ ਸਾਰਾ ਝਾੜ ਘਟ ਜਾਣਾ। ਤੇਲੇ ਤੇ ਧਿਆਨ ਰੱਖੋ ਕਿਸਾਨ ਵੀਰੋ, ਆਪਣੇ ਖੇਤ ਆ ਜਿਹੜੇ ਸੁਬਾਹ ਸ਼ਾਮ ਚੈੱਕ ਕਰਦੇ ਰਹੋ। ਜੇ ਕਿਤੇ ਤੁਹਾਨੂੰ ਪੰਜ ਤੋਂ ਵੱਧ ਤੇਲੇ ਦਿਖਾਈ ਦਿੰਦੇ ਆ ਤਾਂ ਫਿਰ ਤੇਲੇ ਵਾਲੀ ਸਪਰੇਅ ਆ ਜਿਹੜੀ ਜ਼ਰੂਰ ਕਰੋ। ਤੇ ਆਪਣੀ ਵੈਰਾਈਟੀ ਦੇਖੋ ਪਹਿਲਾਂ ਤਾਂ ਵੀ ਕਿਹੜੀ ਵੈਰਾਈਟੀ ਲੱਗੀ ਹੋਈ ਆ। ਜਿਵੇਂ ਹੁਣ ਮੰਨ ਲਾ 31 ਆ, ਇਹਨਾਂ ਦੇ PR 131 ਆ ਜਾਂ PR ਕੋਈ ਵੀ ਵੈਰਾਈਟੀ ਆ, ਇਹਨਾਂ ਦੇ ਵਿੱਚ ਤੇਲੇ ਦਾ ਅਟੈਕ ਬਹੁਤ ਘੱਟ ਆਉਂਦਾ।
PR 114 ਦੇ ਵਿੱਚ ਬਹੁਤ ਆਉਂਦਾ, ਪੂਸਾ 44 ਦੇ ਵਿੱਚ ਆਉਂਦਾ, ਡੋਗਰ ਪੂਸਾ ਦੇ ਵਿੱਚ ਆਉਂਦਾ, ਜਾਂ ਬਾਸਮਤੀਆਂ ਦੇ ਵਿੱਚ ਵੀ ਤੇਲੇ ਦੀ ਸ਼ਿਕਾਇਤ ਆ ਜਾਂਦੀ ਹੈ, ਜਾਂ ਮੁੱਛਲ ਦੇ ਵਿੱਚ ਵੀ ਜਿਹੜੀ ਤੇਲੇ ਦੀ ਸ਼ਿਕਾਇਤ ਆਉਂਦੀ ਹੈਗੀ। ਤੇ ਉਹ ਆਪਣੀਆਂ ਵੈਰਾਈਟੀਆਂ ਦੇਖੋ, ਕਿਹੜੀ ਵੈਰਾਈਟੀ ਤੁਹਾਡੇ ਖੇਤ ਦੇ ਵਿੱਚ ਲੱਗੀ ਹੋਈ ਹੈਗੀ, ਤੇ ਤੇਲੇ ਨੂੰ ਸੁਬਾਹ ਸ਼ਾਮ ਚੈੱਕ ਕਰਦੇ ਰਹੋ। ਜੇ ਤੁਹਾਡੇ ਲੱਗਦਾ ਤਾਂ ਤੇਲੇ ਵਾਲੀ ਤੇ ਫੰਗੀਸਾਈਡ ਕਰ ਲਓ, ਚਾਹੇ ਸੁੰਡੀ ਵਾਲੀ ਤੁਸੀਂ ਨਾ ਕਰੋ। ਜੇ ਮੁੰਜਰ ਤੁਹਾਡੀ ਝੁੱਕ ਗਈ ਹੈਗੀ, ਸੁੰਡੀ ਵਾਲੀ ਬਿਨਾਂ ਸਰ ਜੂਗਾ, ਪਰ ਤੇਲੇ ਵਾਲੀ ਤੇ ਉੱਲੀ ਨਾਸ਼ਕ ਵਾਲੀ ਸਪਰੇਅ ਬਿਨਾਂ ਨਹੀਂ ਸਰਨਾ ਗਾ, ਤੁਹਾਨੂੰ ਸਪਰੇਅ ਕਰਨੀ ਲਾਜ਼ਮੀ ਹੈਗੀ। ਤੇ ਜੇ ਸਪਰੇਅ ਆਪਾਂ, ਜੇ ਤੁਹਾਡਾ ਝੋਨਾ ਮੰਨ ਕੇ ਚੱਲੋ ਕੋਈ 15 ਦਿਨ ਲੈਂਦਾ, ਉਸ ਟਾਈਮ ਆ ਜਿਹੜਾ, ਉਸ ਟਾਈਮ ਸਪਰੇਅ ਕੋਈ ਅਸਰ ਨਹੀਂ ਕਰਦੀ, ਕਿਉਂਕਿ ਜਿਹੜਾ ਝੋਨਾ ਉਸ ਟਾਈਮ ਪੱਕ ਜਾਂਦਾ ਤੇ ਫਿਰ ਜਿਹੜੇ ਪੱਤੇ ਵੀ ਆ ਜਿਹੜੇ ਸੁੱਕਣੇ ਸਟਾਰਟ ਹੋ ਜਾਂਦੇ ਆ, ਤੇ ਉਸ ਟਾਈਮ ਜਿਹੜੀ ਸਪਰੇਅ ਕੀਤੀ ਦਾ ਆਪਾਂ ਨੂੰ ਕੋਈ ਲਾਭ ਨਹੀਂ ਮਿਲਦਾ। ਜੇ ਤੁਸੀਂ ਸਪਰੇਅ ਕਰਨੀ ਆ ਤਾਂ ਹੁਣ ਤੁਹਾਡੇ ਕੋਲੇ ਟਾਈਮ ਆ, 20-25 ਦਿਨ ਰਹਿੰਦੇ ਆ, ਤਾਂ ਤੁਸੀਂ ਸਪਰੇਅ ਕਰ ਸਕਦੇ ਹੋ, ਉਹਦਾ ਤੁਹਾਨੂੰ ਰਿਜ਼ਲਟ ਵੀ ਮਿਲੂਗਾ। ਧੰਨਵਾਦ ਕਿਸਾਨ ਵੀਰੋ, ਵੀਡੀਓ ਨੂੰ ਸ਼ੇਅਰ ਕਰਨਾ ਤੇ ਆਪਣੇ ਪੇਜ ਨੂੰ ਜਰੂਰ ਫੋਲੋ ਕਰਨਾ।